ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਸਪ੍ਰੀਤ ਸਿੰਘ ਹੈ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Geyan Te Kahaniyan ਦੇ ਵਿੱਚ ਸਵਾਗਤ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹਨ, ਉਹ ਇਸ ਵੀਡੀਓ ਨੂੰ ਪੂਰਾ ਦੇਖਣ ਤੇ ਜੇਕਰ ਵੀਡੀਓ ਦੇਖਣ ਵਿੱਚ ਬਹੁਤ ਚੰਗੀ ਲੱਗੀ ਹੈ ਤਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਰਿਆਂ ਨੇ ਹਰ ਇੱਕ ਕੁਐਸਚਨ ਦਾ ਆਨਸਰ ਕਮੈਂਟ ਕਰਕੇ ਵੀ ਦੱਸਣਾ ਹੈ ਤੇ ਹਾਂ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲ ਜਿਓ। ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਪਹਿਲਾ ਪ੍ਰਸ਼ਨ, ਕਿਹੜੇ ਗ੍ਰਹਿ ਦਾ ਇੱਕ ਦਿਨ ਸਭ ਤੋਂ ਲੰਬਾ ਹੈ? ਤੁਹਾਡੀਆਂ ਆਪਸ਼ਨਸ ਹਨ ਧਰਤੀ, ਸ਼ੁੱਕਰ ਜਾਂ ਮੰਗਲ। ਸਹੀ ਉੱਤਰ ਸ਼ੁੱਕਰ। ਦੂਜਾ ਪ੍ਰਸ਼ਨ, ਡਬਲ ਡੈਕਰ ਬੱਸ ਦੀ ਖੋਜ ਕਿਸ ਦੇਸ਼ ਵਿੱਚ ਹੋਈ ਸੀ? ਤੁਹਾਡੀਆਂ ਆਪਸ਼ਨਸ ਹਨ ਗ੍ਰੇਟ ਬ੍ਰਿਟੇਨ ਵਿੱਚ, ਫਰਾਂਸ ਵਿੱਚ ਜਾਂ ਜਰਮਨੀ ਵਿੱਚ। ਸਹੀ ਉੱਤਰ ਗ੍ਰੇਟ ਬ੍ਰਿਟੇਨ ਵਿੱਚ। ਤੀਜਾ ਪ੍ਰਸ਼ਨ, ਕਿਸ ਤਿਉਹਾਰ ਨੂੰ ਰੌਸ਼ਨੀਆਂ ਦਾ ਤਿਉਹਾਰ ਕਿਹਾ ਜਾਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਹੋਲੀ, ਦੀਵਾਲੀ ਜਾਂ ਦੁਸਹਿਰਾ। ਸਹੀ ਉੱਤਰ ਦੀਵਾਲੀ। ਚੌਥਾ ਪ੍ਰਸ਼ਨ, ਭਗਵਾਨ ਬੁੱਧ ਨੇ ਕਿੱਥੇ ਗਿਆਨ ਪ੍ਰਾਪਤ ਕੀਤਾ ਸੀ? ਤੁਹਾਡੀ ਆਪਸ਼ਨਸ ਹਨ ਬੋਧ ਗਿਆ, ਸਾਰਨਾਥ ਜਾਂ ਲੁੰਬੀਨੀ। ਸਹੀ ਉੱਤਰ ਬੋਧ ਗਿਆ। ਪੰਜਵਾਂ ਪ੍ਰਸ਼ਨ, ਕਿਹੜਾ ਅੰਗ ਸਾਡੇ ਖੂਨ ਨੂੰ ਸ਼ੁੱਧ ਕਰਦਾ ਹੈ? ਤੁਹਾਡੀਆਂ ਆਪਸ਼ਨਸ ਹਨ ਦਿਲ, ਦਿਮਾਗ ਜਾਂ ਕਿਡਨੀ। ਸਹੀ ਉੱਤਰ ਕਿਡਨੀ। ਛੇਵਾਂ ਪ੍ਰਸ਼ਨ, ਕਿਸ ਦੇਸ਼ ਦੀਆਂ ਸੜਕਾਂ ਦਾ ਰੰਗ ਨੀਲਾ ਹੈ? ਤੁਹਾਡੀਆਂ ਆਪਸ਼ਨਸ ਹਨ ਭਾਰਤ, ਕਤਰ ਜਾਂ ਚੀਨ। ਸਹੀ ਉੱਤਰ ਕਤਰ। ਸੱਤਵਾਂ ਪ੍ਰਸ਼ਨ, ਊਠ ਤੋਂ ਬਾਅਦ ਕਿਹੜਾ ਜੀਵ ਸਭ ਤੋਂ ਘੱਟ ਪਾਣੀ ਪੀਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਕੰਗਾਰੂ, ਚੂਹਾ, ਮਧੂਮੱਖੀ ਜਾਂ ਸੱਪ। ਸਹੀ ਉੱਤਰ ਕੰਗਾਰੂ ਚੂਹਾ। ਅੱਠਵਾਂ ਪ੍ਰਸ਼ਨ, ਇੰਟਰਨੈਟ ਦੀ ਵਰਤੋਂ ਸਭ ਤੋਂ ਪਹਿਲਾਂ ਕਿਸ ਦੇਸ਼ ਵਿੱਚ ਹੋਈ ਸੀ? ਤੁਹਾਡੀ ਆਪਸ਼ਨਸ ਹਨ ਚੀਨ, ਭਾਰਤ ਜਾਂ ਅਮਰੀਕਾ।
ਸਹੀ ਉੱਤਰ ਅਮਰੀਕਾ। ਨੌਵਾਂ ਪ੍ਰਸ਼ਨ, ਟਾਈਟੈਨਿਕ ਜਹਾਜ਼ ਕਿਸ ਦੇਸ਼ ਦਾ ਸੀ? ਤੁਹਾਡੀਆਂ ਆਪਸ਼ਨਸ ਹਨ ਭਾਰਤ, ਅਮਰੀਕਾ ਜਾਂ ਗ੍ਰੇਟ ਬ੍ਰਿਟੇਨ। ਸਹੀ ਉੱਤਰ ਗ੍ਰੇਟ ਬ੍ਰਿਟੇਨ। ਦਸਵਾਂ ਪ੍ਰਸ਼ਨ, ਭਾਰਤ ਦੇ ਮੌਜੂਦਾ ਪ੍ਰਧਾਨ ਮੰਤਰੀ ਕੌਣ ਹਨ? ਤੁਹਾਡੀਆਂ ਆਪਸ਼ਨਸ ਹਨ ਨਰਿੰਦਰ ਮੋਦੀ, ਅਮਿਤ ਸ਼ਾਹ ਜਾਂ ਰਾਹੁਲ ਗਾਂਧੀ। ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਵਿੱਚ ਦਿਓ। ਜਿਨ੍ਹਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਿਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਥੱਲੇ ਦਿਸ ਰਹੀਆਂ ਹੋਰ ਵੀਡੀਓ ਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।